ਸੋ ਹਾਂਜੀ, ਗੱਲ ਝੋਨੇ ਤੇ ਲਾਸਟ ਪਾਣੀ ਦੀ। ਸੋ ਪਿਛਲੇ ਸਾਲ ਦਾ ਤਜਰਬਾ, ਕਿਉਂਕਿ ਪਹਿਲਾਂ ਪੀ ਆਰ ਇੱਕ ਸੌ ਛੱਬੀ ਨਹੀਂ ਆਉਣਾ ਹੈ। ਸੋ ਛੱਬੀ ਦੇ ਮੁਕਾਬਲੇ ਜਾਂ ਕੋਈ ਇੱਕ ਅੱਧੀ ਹੋਰ ਕੋਈ ਕਿਸਮ, ਜਿੱਦਾਂ ਸਾਵਾ ਦੀ ਤਿਹੱਤਰ ਜ਼ੀਰੋ ਇੱਕ ਅਤੇ ਜਾਂ ਕਰਨਾਲ ਦੀ ਸੱਤ ਸੌ ਸਤੱਤਰ, ਠੀਕ ਹੈ ਜੀ। ਇਹ ਤਿੰਨੇ ਕਿਸਮਾਂ ਨੇ ਜਿਹੜੀਆਂ ਅੱਜ ਤੋਂ ਪੰਦਰਾਂ ਦਿਨਾਂ ਨੂੰ ਵੱਢ ਹੋਣ ਲੱਗ ਜਾਣਗੀਆਂ। ਸੋ ਪਿਛਲੇ ਸਾਲ ਦਾ ਤਜਰਬਾ ਪਾਣੀ ਦਾ, ਕਿੰਨੀ ਤਰੀਕ ਨੂੰ ਬੰਦ ਕੀਤਾ ਸੀ, ਜਿਹਦੇ ਨਾਲ ਨਾ ਕੰਬਾਈਨ ਨੂੰ ਵੱਢਣ 'ਚ ਕੋਈ ਦਿੱਕਤ ਆਈ ਅਤੇ ਨਾ ਹੀ ਝੋਨੇ ਦੇ ਵਿੱਚ moisture ਜ਼ਿਆਦਾ ਆਇਆ। ਸੋ ਖੇਤੀਬਾੜੀ ਪ੍ਰਤੀ ਜਾਣਕਾਰੀ ਲਈ ਜਾਂ ਬਾਸਮਤੀ ਦੇ ਰੇਟਾਂ ਲਈ, ਮੱਕੀ, ਆਲੂ ਦੇ ਸੀਡ ਬਾਰੇ ਜਾਣਕਾਰੀ ਲਈ ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਜੋ ਤੁਹਾਨੂੰ ਜਾਣਕਾਰੀ ਹੈ ਜਿਹੜੀ ਟਾਈਮ ਨਾਲ ਮਿਲਦੀ ਰਹੇ। ਜਦੋਂ ਵੀ ਡਾਕਰ ਜ਼ਮੀਨਾਂ ਹੁੰਦੀਆਂ ਨੇ ਜਿਹੜੀਆਂ, ਪਹਿਲਾਂ ਉਹਨਾਂ ਦੀ ਗੱਲ ਕਰਦੇ ਹਾਂ ਜੀ। ਡਾਕਰ ਜ਼ਮੀਨ ਦੇ ਵਿੱਚ ਜੇ ਆਪਾਂ ਪਤਾ ਵੀ ਆਪਾਂ ਨੇ ਅੱਜ ਆਪਣੀ ਫਸਲ ਆ ਜਿਹੜੀ ਪੀ ਆਰ ਇੱਕ ਸੌ ਛੱਬੀ ਆ, ਸੌ ਦਿਨਾਂ ਦੀ ਜਦੋਂ ਹੋ ਜਾਂਦੀ ਆ ਤਾਂ ਉਹਦਾ moisture ਆ ਜਿਹੜਾ ਸੋਲਾਂ ਸਤਾਰਾਂ ਆਊਗਾ ਜਦੋਂ ਸੌ ਦਿਨਾਂ ਦੀ, ਅਤੇ ਉਹਨੂੰ ਪਾਣੀ ਆ ਜਿਹੜਾ ਡਾਕਰ ਜ਼ਮੀਨ ਦੇ ਵਿੱਚ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਦੇਤਾ ਵੀ ਆਪਾਂ ਨੇ ਪੰਦਰਾਂ ਦਿਨ ਪਹਿਲਾਂ ਅੱਜ ਭਰਤੀ, ਇਹ ਪੰਦਰਵੇਂ ਨੂੰ ਪੂਰੀ ਬੱਤ, ਜੇ ਮੀਂਹ ਵਗੈਰਾ ਨਹੀਂ ਪੈਂਦਾ ਵਿੱਚ ਉਹਦੇ 'ਚ, ਠੀਕ ਆ ਜੀ, ਕੁਦਰਤੀ ਮੀਂਹ ਵਗੈਰਾ ਪੈ ਗਿਆ ਫਿਰ ਤਾਂ ਚਲੋ ਗੱਲ ਹੀ ਕੀ ਆ। ਜੇ ਮੀਂਹ ਵਗੈਰਾ ਨਹੀਂ ਪੈਂਦਾ ਤਾਂ ਡਾਕਰ ਜ਼ਮੀਨ 'ਚ ਪੰਦਰਵੇਂ ਦਿਨ ਤੁਹਾਡੀ ਕੰਬਾਈਨ ਆ ਜਿਹੜੀ ਉਹ ਗੁੜੂਗੀ ਨਹੀਂ ਅਤੇ moisture ਆ ਜਿਹੜਾ ਉਹ ਵੀ ਸਹੀ ਰਹੂਗਾ। ਅਤੇ ਜੇ ਇਹੀ ਗੱਲ ਰੇਤੇ ਵਾਲੀਆਂ ਜ਼ਮੀਨਾਂ 'ਚ ਕਰੀਏ, ਰੇਤੇ ਵਾਲੀਆਂ ਜ਼ਮੀਨਾਂ ਦੇ ਵਿੱਚ ਕੁਝ ਜ਼ਮੀਨਾਂ ਤਾਂ ਇੱਦਾਂ ਦੀਆਂ ਨੇ ਜਿਹੜੀਆਂ ਪਾਣੀ ਤੋਂ ਦੋ ਤਿੰਨ ਦਿਨ ਬਾਅਦ ਹੀ ਕੰਬਾਈਨ ਚੱਲ ਪੈਂਦੀ ਆ। ਸੋ ਕਈ ਨੇ ਜਿਹੜੀਆਂ ਦਸ ਦਿਨਾਂ 'ਤੇ ਚੱਲ ਜਾਂਦੀਆਂ। ਤੁਸੀਂ ਦਸ ਦਿਨਾਂ ਦੀ ਐਵਰੇਜ ਰੱਖ ਲਓ ਜੀ ਰੇਤੇ ਵਾਲੀ ਜ਼ਮੀਨਾਂ ਦੇ ਵਿੱਚ ਵੀ ਅੱਜ ਆਪਾਂ ਨੇ ਪਾਣੀ ਲਾਤਾ, ਕੱਲ੍ਹ ਤੱਕ ਉਹਨੇ ਪਾਣੀ ਖਾ ਜਾਣਾ, ਤਾਂ ਦਸਵੇਂ ਨੂੰ ਆਪਣੀ ਜਿਹੜੀ ਕੰਬਾਈਨ ਆ ਚੱਲ ਜੂਗੀ। ਝੋਨਾ ਪੀ ਆਰ ਇੱਕ ਸੌ ਛੱਬੀ ਨੱਬੇ ਦਿਨਾਂ 'ਤੇ ਕਿਹਾ ਜ਼ਰੂਰ ਜਾਂਦਾ, ਪਰ ਇਹ ਨੱਬੇ ਦਿਨਾਂ ਦੇ ਉੱਤੇ ਇਹਦਾ moisture ਠੀਕ ਨਹੀਂ ਆਉਂਦਾ, moisture ਬਹੁਤ ਜ਼ਿਆਦਾ ਆਉਂਦਾ। ਸੋ ਪਿਛਲੇ ਸਾਲ ਪੱਚੀ ਜੂਨ ਨੂੰ ਜਿਹੜਾ ਝੋਨਾ ਲੱਗਿਆ ਸੀ, ਉਹ ਛੇ ਅਕਤੂਬਰ ਨੂੰ ਵੱਢਿਆ ਗਿਆ ਸੀ ਅਤੇ ਸਤਾਰਾਂ ਉਹਦਾ moisture ਆਇਆ ਸੀ। ਜਿਹੜਾ ਉਦੋਂ ਤਿੰਨ ਦਿਨ ਲੇਟ ਵੱਢਿਆ ਗਿਆ ਸੀ, ਉਹਦਾ ਪੰਦਰਾਂ ਆਇਆ ਸੀ। ਸੋ ਉਸ ਹਿਸਾਬ ਨਾਲ ਤੁਸੀਂ ਆਪਦੀ ਤਰੀਕ ਨੋਟ ਕਰ ਲਿਆ ਕਰੋ ਵੀ ਆਪਾਂ ਜਿੱਦਾਂ ਹੁਣ ਤੁਸੀਂ ਆਹ ਸਾਹਮਣੇ ਸਕਰੀਨ 'ਤੇ ਦੇਖ ਰਹੇ ਹੋ ਜੀ, ਇਹ ਬਾਈ ਜੂਨ ਦਾ ਲੱਗਿਆ ਹੋਇਆ ਝੋਨਾ ਪੀ ਆਰ ਇੱਕ ਸੌ ਛੱਬੀ। ਸੋ ਇਹ ਤੀਹ ਅਕਤੂਬਰ, ਸੌਰੀ, ਆਪਣਾ ਤੀਹ ਸਤੰਬਰ ਤੋਂ ਬਾਅਦ, ਯਾਨੀ ਇੱਕ ਜਾਂ ਦੋ ਅਕਤੂਬਰ ਨੂੰ ਇਹਦੀ ਵਢਾਈ ਆ ਜਿਹੜੀ ਆਪਾਂ ਕਰਨੀ ਆ। ਸੋ ਇਹਦਾ ਪਾਣੀ ਪੰਦਰਾਂ ਜਾਂ ਸਤਾਰਾਂ ਸਤੰਬਰ ਨੂੰ ਆਪਾਂ ਲਾਸਟ ਦੇ ਕੇ ਇਹਨੂੰ ਬੰਦ ਕਰ ਦੇਣਾ ਜੀ। ਆਹ ਸਕਰੀਨ 'ਤੇ ਤੁਸੀਂ ਦੇਖ ਸਕਦੇ ਹੋ। ਸੋ ਉੱਦਾਂ ਹੀ ਤੁਸੀਂ ਆਪਦੀ ਜ਼ਮੀਨ ਦੇ ਹਿਸਾਬ ਨਾਲ ਆਪਦਾ ਤੁਸੀਂ ਕਰ ਸਕਦੇ ਹੋ। ਤਕਰੀਬਨ ਜਿਹੜੀਆਂ ਜ਼ਮੀਨਾਂ ਨੇ, ਡਾਕਰ ਜ਼ਮੀਨਾਂ ਨੇ, ਉਹ ਪੰਦਰ੍ਹਵੇਂ ਦਿਨ ਉੱਥੇ ਕੰਬਾਈਨ ਆ ਜਿਹੜੀ ਹੱਸ ਕੇ ਚੱਲ ਜਾਂਦੀ ਜੇ ਮੀਂਹ ਵਗੈਰਾ ਨਾ ਪਵੇ। ਸੋ moisture ਦਾ ਤੁਹਾਨੂੰ ਦੱਸ ਦਿੱਤਾ ਜੀ, ਪਾਣੀ ਦਾ। ਸੋ ਇਸ ਹਿਸਾਬ ਨਾਲ ਤੁਸੀਂ ਆਪਦਾ ਧਿਆਨ ਰੱਖ ਕੇ ਕਰ ਸਕਦੇ ਹੋ ਜੀ।